ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਭਿੰਦੇ ਕੋਲ ਪਹੁੰਚ ਚੁੱਕੇ ਆ। ਵੇਖੋ ਅੱਜ ਵੀ ਬਾਈਆਂ ਕੋਲ ਕੀ 7-8 ਦੇ ਲਗਭਗ ਪਸ਼ੂ ਸੇਲ ਆ, ਨਾਲ ਬੂਰੀ, ਨਾਲ ਨੀਲੀ, ਨਾਲ ਕਾਲੀ, ਹਰੇਕ ਵੈਰਾਈਟੀ ਆ। ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਭਾਜੀ, ਕੀ ਹਾਲ ਜੋ?
ਬੱਲੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ ਜੀ।
ਬੱਲੂ ਜੀ ਐਂਟਰੀ ਪਿੱਛੋਂ ਮਾਰ ਦਿੰਦੇ ਆ ਗਏ ਹੈਂ।
ਹੋਰ ਸਾਰੇ ਵੀਰਾਂ ਦਾ ਜਿਹੜੇ Sandeep dairy farm ਤੇ ਵੀਡੀਓ ਵੇਖਦੇ ਆ, ਧੰਨਵਾਦ। ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਗੁਰੂ ਮਹਾਰਾਜ ਤੰਦਰੁਸਤੀ ਬਖਸ਼ੇ, ਚੜ੍ਹਦੀਆਂ ਕਲਾ ਕਰੇ।
ਵਧੀਆ ਵਧੀਆ, ਕਿਰਪਾ ਕਿਰਪਾ ਕਰੇ, ਕਿਰਪਾ ਕਰੇ।
ਐਂ ਹੀ ਆ।
ਹਾਂਜੀ, ਹੋਰ ਸੁਣਾਓ, ਠੀਕ ਠਾਕ?
ਹੋਰ ਸੁਣਾਓ ਕਿਵੇਂ ਚੱਲਦਾ ਕੰਮ?
ਬੜਾ ਵਧੀਆ
ਬਸ ਵਧੀਆ ਭਾਜੀ, ਕੰਮ ਵਧੀਆ ਚੱਲਦਾ।
ਵਧੀਆ ਕਰਨੀ
ਕੰਮਕਾਰ ਭਾਜੀ, ਬਹੁਤ ਹੀ ਵਧੀਆ ਚੱਲਦਾ, ਮਾਲ ਨਾਲੋਂ ਨਾਲ ਵਿਕਦਾ ਜਾਂਦਾ।
ਹੂੰ।
ਤਿੰਨ ਚਾਰ ਵਾਰ ਆਪਣਾ ਹੇਰ ਫੇਰ ਹੋ ਗਿਆ ਵੀਡੀਓ ਦਾ ਤੇ ਮਾਲ ਵਿਕ ਜਾਂਦਾ ਸੀਗਾ।
ਚਲੋ ਕੋਈ ਨਹੀਂ, ਕੋਈ ਨੀ, ਕੋਈ ਨੀ, ਐਂ ਹੀ ਆ ਬਸ।
ਹਾਂਜੀ, ਤੇ ਅੱਜ ਵੀ ਮੈਂ ਕਿਹਾ ਚਲੋ ਟਾਈਮ ਬਣਾਈਏ ਤੇ ਮਈਆਂ ਦਵਾਂਗੇ ਕਿ ਵੀਡੀਓ ਵੂਡੀਓ ਵਾਲੇ ਵੀਰ ਮੰਗਦੇ ਬੜੇ, ਵੀਡੀਓ ਵੀ ਜ਼ਰੂਰੀ ਪਾਉਣੀ ਆ।
ਨਾ ਨਾ ਨਾ, ਬਿਲਕੁਲ ਬਿਲਕੁਲ।
ਹਾਂਜੀ, ਸਾਰੇ ਕੰਮ ਇਦਾਂ ਹੀ ਆ। ਹੋਰ ਤੁਸੀਂ ਸੁਣਾਓ, ਠੀਕ ਠਾਕ ਜੋ?
ਬਸ ਮੇਰਾ ਮੇਰਾ ਜੀ ਮੇਰਾ।
ਚਲੋ ਮਿਹਰ ਚਾਹੀਦੀ ਸੱਚੇ ਪਾਤਸ਼ਾਹ ਦੀ, ਦਾਤੇ ਦੀ। ਅੱਜ ਵੀ ਸਵੇਰ ਦੀ ਵੇਖਣ ਡਿਆ ਗਿਣਤੀ ਤੇ ਹੁਣ
ਆ ਜਾ। ਚਲੋ
ਹੁਣ ਵੋਟਾਂ ਫਾਟਾਂ ਦੀ ਤੁਹਾਨੂੰ ਪਤਾ ਫਿਰ ਅੱਜ।
ਤੁਸੀਂ ਫੋਨ ਕਰਤਾ, ਬੜਾ ਜ਼ੋਰ ਚੱਲਣ ਡਿਆ।
ਤੁਹਾਨੂੰ ਪਤਾ ਹੀ ਲੈ ਕੇ ਲੈ ਕੇ ਜਾਣਾ ਸੀ,
ਹਾਂਜੀ,
ਹਾਂਜੀ,
ਲੈ ਕੇ ਜਿੰਨਾ ਲੈ ਕੇ ਜਾਣਾ ਸੀ।
ਜਿਹੜੇ ਦੋ ਜ਼ਿਆਦਾ ਮੇਨ ਜਿੱਤਣੇ ਚਾਹੀਦੇ ਸੀ, ਜਿੱਤ ਗਏ।
ਬਸ ਬਸ।
ਹਾਂ ਜਿੱਤ ਗਏ ਆ ਬਸ।
ਉਹ ਅਮਰਪਾਲ ਦੇ ਭਾਈ ਸਰਬਜੀਤ ਸਿੰਘ, ਉਹ ਜਿੱਤ ਗਏ ਖਾਸ।
ਹਾਂ ਚਲੋ ਚਲੋ
ਹਾਂਜੀ, ਹੋਰ ਸੁਣਾਓ ਤੁਸੀਂ, ਸਭ
ਚਲੋ।
ਬਸ।
ਠੀਕ ਠਾਕ ਜੀ?
ਅੱਜ ਕਿੰਨੇ ਬਾਜੀ ਫਿਰ?
ਅੱਜ ਭਾਜੀ ਚਾਰ ਮੱਝਾਂ ਸੀਗੀਆਂ ਤੇ ਤਿੰਨ ਵਹਿੜਾਂ ਵਾ, ਤੇ ਵਹਿੜਾਂ ਵੀ ਸੂਈਆਂ ਵਾ, ਇੱਕ ਤੋਕੜ ਵਾ ਤੇ ਮੈਂ ਝੋਟੀਆਂ ਦੋ ਸੂਈਆਂ ਉੱਚੇ ਉੱਚੇ ਬੱਚੇ ਵਾਲੀਆਂ।
ਠੀਕ ਆ। ਹਾਂਜੀ
ਸਾਰਾ ਮਾਲ ਹੁੰਦਾ ਆਪਣੇ ਕੋਲ, ਆਹ ਸਾਡੇ ਕੋਲ।
ਆ ਜਾਓ, ਇੱਧਰ ਆਓ ਭਾਈ। ਨੀਲੀ
ਨੀਲੀ।
ਭਾਜੀ ਮੱਝ ਵੇਗੀ ਕੱਲ ਦੀ।
ਵਿਕੀ ਆ
ਹਾਂ, ਵੇਗੀ ਮਈ, ਵੇਚਣ ਵਾਲੇ ਬੰਦਿਆਂ ਲੱਲੀ, ਹੁਣ ਗੱਡੀ ਕਾਰਨ ਧੁੱਪ ਕਾਰਨ ਗਈ ਨਹੀਂ। ਪਿਓਰ ਨੀਲੀ ਰਾਵੀ ਦੀ ਪਰਸੋਂ ਝੋਟੀ ਸੂਈ ਹੈ, ਦੇਤੀ ਝੋਟੀ।
ਹੁਣ ਤੁਸੀਂ ਵੇਚਤੀ ਆ।
ਹਾਂਜੀ, ਦੇਤੀ ਭਾਜੀ।
ਚਲੋ ਠੀਕ ਆ, ਜਾਣ ਨਹੀਂ ਠੀਕ ਆ ਬਿਲਕੁਲ।
ਭਾਜੀ ਵੇਖੋ ਬਾਹ ਗੱਲ ਕੀ, ਗਾਹਕ ਨੂੰ ਮੋੜਿਆ ਨਹੀਂ ਜਾਂਦਾ, ਜਦੋਂ ਆਉਂਦਾ ਨਾ ਮੋੜਿਆ ਨਹੀਂ ਜਾਂਦਾ।
ਨਾ ਨਾ ਬਿਲਕੁਲ। ਤੇ ਭਿੰਦਾ ਜੀ ਆਹ ਫਿਰ
ਆ ਪਹਿਲੇ ਸੂਏ ਭਾਜੀ
ਕਿਉਂ ਭਿੰਦਾ ਜੀ ਆਹ
ਹਾਂਜੀ,
ਚੌਕੀ ਕੱਟੀ ਆ,
ਵਿਕੀ
ਪਹਿਲੇ ਸੂਏ ਭਾਜੀ ਚੌਗੀ ਕੱਟੀ ਆ, ਪਰਸੋਂ ਦੀ
ਚਾਰ ਦੰਦ।
ਚਾਰ ਦੰਦ ਆ।
ਸੂਈ ਆ, ਪਰਸੋਂ ਸੂਈ, ਪਿਓਰ ਚੌਗੀ ਆ।
ਹਾਂਜੀ ਹਾਂ ਹਾਂ।
ਹਰਿਆਣਾ ਗਿਣ ਲੈ, ਜਿੱਥੋਂ ਦੀ ਮਰਜ਼ੀ ਗਿਣ ਲੈ, ਰਾਜਸਥਾਨ ਗਿਣ ਲੈ,
ਮਾਲਵਾ ਕਹਿੰਦੇ ਜਿੱਥੋਂ ਮਰਜੀ
ਹਾਂ।
ਜਾਂ ਝੋਟੀ ਵੇਖ ਲੈ ਕੋਈ ਬੰਦਾ ਆ ਵੀ, ਬੱਚਾ ਵੇਖ ਲੈ ਤਾਜ਼ਾ ਹੈ।
ਤੋਰੋ। ਵੇਖੋ ਵੇਖੋ ਜੀ। ਕੱਟਾ ਜੀ ਕੱਟੀ
ਇੱਕ ਮਿੰਟ, ਕੱਟਾ ਭਾਜੀ
ਕੱਟਾ ਤੋਰੋ ਬੱਲੂ ਪਰੇ ਆ ਕਿਹੜਾ ਕਢਾ ਲਾ ਛੱਡ ਖਾਣਾ।
ਕੱਢੋ ਬਾਹਰ। ਵੇਖੋ ਭਾਜੀ ਕੱਟੀ, ਪਹਿਲਣ ਕੱਟੀ ਤੇ ਬੋਲਾ ਕੱਟੀ ਥੱਲੇ 8 ਕਿਲੋ ਜੋ।
ਵੇਖੋ ਥਾਣਾ ਨਹੀਂ
ਕੋਈ ਤੇਲ ਤੂਲ ਨਹੀਂ ਮਈਆਂ ਨੂੰ ਮਲੇ, ਗਰਮੀ ਬੜੀ ਆ।
ਬਿਲਕੁਲ ਨਹੀਂ ਠੀਕ ਆ।
ਹਾਂਜੀ ਭਾਜੀ, ਕੋਈ ਤੇਲ ਤੂਲ ਨਹੀਂ ਮਲਿਆ ਮਈਆਂ ਨੂੰ,
ਲੜਾਈ ਨੂੰ ਪਾਣੀ ਦੀ ਲੋੜ ਨਹੀਂ ਜੀ। ਆ
ਕਿਉਂਕਿ ਗਰਮੀ ਬਹੁਤ ਜ਼ਿਆਦਾ ਵਾ, ਮਈਆਂ ਨੂੰ ਐਵੇਂ ਤੇਲ ਮਲ ਮਲ ਕੇ ਨਾ ਡੰਡ ਲੱਗ ਜਾਂਦੀ।
ਚੱਲ ਵੀ ਯਾਰ
ਚੌਗੀ ਕੱਟੀ ਆ ਭਾਜੀ।
ਦੇਖੋ ਤਾਜੀ ਭਾਜੀ, ਨਾੜੂ ਨਾਲ ਹੀ
ਬਸ ਠੀਕ ਆ ਚਲੋ।
ਹਾਂਜੀ, ਝੋਟੀ ਦੇ ਭਾਜੀ ਅੱਜ ਸਾਰੀਆਂ ਨਿਸ਼ਾਨੀਆਂ ਪੂਰੀਆਂ ਸੀ।
ਹਾਂ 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 ਚੰਗੀ ਜੀ।
ਹਾਂਜੀ, ਇਹ ਵੀ ਪਰਸੋਂ ਪਰਸੋਂ ਸੂਈ ਸੀ, ਲਿਆਂਦੀ ਸੀ।
ਮੈਂ
ਹਾਂਜੀ,
ਭਿੰਦਾ ਜੀ ਰੇਟ ਫਿਰ ਜਾਇਜ਼ ਰੱਖੀ ਆਪਾਂ ਜਾਇਜ਼।
ਰੇਟ ਭਾਜੀ ਜਾਇਜ਼ ਹੀ ਦਵਾਂਗੇ, ਡੰਗਰ ਪਸ਼ੂ ਦਾ ਲਵਾਂਗੇ ਰੇਟ, ਫਾਲਤੂ ਤੇ ਨਾ ਸਾਨੂੰ ਕਿਸੇ ਨੇ ਦੇ ਹੀ ਦੇਣਾ।
ਹੂੰ ਨਾ ਦੇਣਾ।
ਤੇ ਜੇ ਸਾਡੀ ਮਹੀਂ ਮਹਿੰਗੀ ਹੋਈ ਤੇ ਮੁਫਤ ਆਪਾਂ ਵੀ ਨਹੀਂ ਦੇ ਦੇਣੀ, ਹਨਾ?
ਹੂੰ ਨਹੀਂ ਦੇਣੀ ਵੀਰੇ, ਹੈਗੀ ਆ।
ਤੇ ਮਹੀਂ ਡੇਢ ਦੀ ਆ ਤੇ ਅਸੀਂ 20 ਦੀ ਕਿੱਦਾਂ ਦੇ ਦਾਂਗੇ?
ਨਾ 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 ਨਹੀਂ ਦੇਣੀ।
ਠੀਕ ਆ, ਜੇ ਮਹੀਂ 60 ਦੀ ਆ ਤੇ 60 ਦੀ ਵਿਕਣੀ ਆ।
ਦੇਖੋ ਭਾਈ ਝੋਟੀ ਦੇ।
ਦੇਣੀ ਬਿਲਕੁਲ।
ਝੋਟੀ ਭਾਜੀ ਚੌਗੀ ਆ ਤੇ ਕੱਦ ਵਜਣ ਵੇਖ ਲਓ, ਪੂਰੀ ਵੱਡੀ ਆ।
ਹੂੰ
ਬੋਲਾ ਝੋਟੀ ਥੱਲੇ 8 ਕਿਲੋ, ਚਵਾਪ ਸਮਾ ਚੰਗਾ, ਤਾਜੀ ਸੂਈ, ਨਾੜੂ ਬੱਚਾ।
ਹੂੰ
ਝੋਟੀ ਦਾ ਮੁੱਲ ਕਰਨ ਨੂੰ ਭਾਵੇਂ ਇੱਕ 30 35 40 ਕਰੀ ਜਾਈਏ ਬਾਜ਼ਾਰ ਦੇ ਹਿਸਾਬ ਨਾਲ, ਦੇਣ ਵਾਲੀ ਗੱਲ ਲੱਖ ਰੁਪਏ ਦੀ ਝੋਟੀ ਦੇ ਦਾਂਗੇ ਜੈਸ ਨੂੰ, ਕਿਉਂਕਿ ਮਾਨਤਾਨ ਥੋੜਾ ਬਹੁਤਾ ਕਰ ਦਾਂਗੇ।
ਮਾਂ ਦਾ ਤੇ 95 ਦੀ ਭਾਜੀ ਹਾਂ ਦੇ ਦਾਂਗੇ ਬਸ ਲਾਸਟ।
ਨਹੀਂ ਠੀਕ ਹੈ ਫਿਰ ਤਾਂ ਜਾਣ ਦੋ।
ਹਾਂਜੀ, 95 ਦੀ ਝੋਟੀ ਦੇ ਦਾਂਗੇ।
95,000 ਹਾਂ ਨਹੀਂ ਆ ਜਾਓ ਕਰੇ।
ਹਾਂਜੀ, 95 ਦੇ ਦਾਂਗੇ।
ਬੂਰੀ ਬੂਰੀ ਦੁੱਧ ਕਿੰਨਾ?
ਆ ਬੁਰੀ ਭਾਜੀ।
ਭਾਜੀ ਦੁੱਧ ਝੋਟੀ ਥੱਲੇ ਆ 7 ਕਿਲੋ, ਸਵੇਰੇ ਲਿਆਂਦੀ ਆ, 6 ਕਿਲੋ ਕਰ ਖਲੋ ਜਾ, ਬੱਧੀ ਰਹਿਣ ਦੇ, ਇੱਕ ਮਿੰਟ ਦੀਆਂ ਸੀਲੀਆਂ ਵਿਖਾਲ।
ਹਾਂ ਹਾਂ। ਅੱਛਾ।
6 ਕਿਲੋ ਦੁੱਧ ਕੋਈ ਕਰਕੇ ਲਵੇ।
ਹਾਂ
ਝੋਟੀ ਬੰਦਿਆਂ ਉਧਰੋਂ ਲਈ ਸੀ ਮਾਲਵੇ ਚੋਂ, ਬੰਦਾ ਦੂਰੋਂ ਨਹੀਂ ਝੋਟੀ ਲਈ, ਪਿੰਡੋਂ ਲਈ ਆ।
ਹਾਂ। ਹੂੰ ਹੂੰ।
ਤੇ ਝੋਟੀ 1.5 ਮਹੀਨੇ ਦੀ ਲੱਗੀ ਆ।
ਅੱਛਾ।
ਸੀਲ ਠੰਡੀ ਇੰਨੀ ਆ ਵੀ ਭਾਵੇਂ ਝੋਟੀ ਦੇ ਥੱਲੇ ਐਵੇਂ ਬੈਠੇ ਰਹੋ
ਹੂੰ। ਬੱਚਾ ਹੈ ਨਹੀਂ?
ਨਾ, ਬੱਚਾ ਹੈ ਨਹੀਂ। ਇੱਧਰ ਵੇਖੋ, ਬੱਚਾ ਮਰੀ ਝੋਟੀ ਹੋਵੇ।
ਹਾਂ, ਮੈਂ ਝੋਟੀ ਦੀ ਬੋਲੀ ਕਰਦੀ ਬੜਾ ਝੋਟੀ ਦਾ ਬੂਰੀ ਹੈ ਨਾਲੇ ਹੈ।
ਵੇਖੋ ਧਾਰ ਬਹੁਤ ਪੋਲੀ ਥੱਲੇ ਦੁੱਧ ਦੁੱਧ 7 ਕਿਲੋ ਤੋਂ ਬਾਹਰ
ਠੀਕ ਹੈ। ਦੁੱਧ ਕਿੰਨਾ ਸਹੀ? 6 ਕਿਲੋ।
ਸੱਤ।
ਵਾ।
ਹਾਂ ਹਾਂ।
ਸਵੇਰੇ ਆਈ ਆ, 6 ਕਿਲੋ ਕਹਿ ਕੇ ਝੋਟੀ ਦੇ ਦੇਣੀ ਆ। ਠੰਡੀ ਧੀਰੀ ਸੁਨੱਖੀ ਵੇਖ ਲਓ, ਉਧਰ ਦੀ ਝੋਟੀ 1.5 ਮਹੀਨੇ ਦੀ ਲੱਗੀ ਆ, ਪੂਰੀ ਬੰਦੇ ਦੇ ਬਰਾਬਰ ਝੋਟੀ ਆ।
ਖੋਲ ਖੋਲ ਬੋਲੋ। ਬਿਲਕੁਲ। ਵੇਖੋ ਜੀ, ਹਰਿਆਣੇ ਬੁਰੀ ਹੈ ਇਹ।
ਹਾਂਜੀ, ਪਿਓਰ ਝੋਟੀ ਉਧਰ ਦੀ ਆ, ਕਹਿਣ ਦੀ ਤੇ ਜੋ ਮਰਜ਼ੀ ਕੋਈ ਕਹੀ ਜਾਵੇ।
ਹੂੰ। ਬਸ ਠੀਕ ਹੈ।
ਝੋਟੀ ਵੇਖੋ, ਥਣ ਥੁਣ ਬਹੁਤ ਚੰਗਾ ਝੋਟੀ ਦਾ।
ਵੱਡੀ ਆ ਪੂਰੀ, ਕੱਦ ਸਮਝ ਫੁੱਲ ਹਾਈਟ ਆ, ਦੁਬਾਰਾ ਇੰਡੀ ਆ ਬਸ ਸਮਝ ਕਿ ਨਹੀਂ ਭਾਜੀ?
ਹਾਂਜੀ ਹਾਂਜੀ, ਬਿਲਕੁਲ ਭਾਜੀ।
ਹਾਂਜੀ ਹਾਂਜੀ ਹਾਂਜੀ।
ਦੇਖੋ ਭਾਜੀ, ਜਿਹੜਾ ਮਾਲ ਵਿਕਿਆ ਨਾ ਉਹਦਾ ਵੀਡੀਓ 'ਚ ਰੇਟ ਪਾਉਣ ਦਾ ਨਹੀਂ ਕੋਈ ਫਾਇਦਾ ਹੁੰਦਾ।
ਨਹੀਂ, ਉਹਦਾ ਫਾਇਦਾ ਨਹੀਂ ਭਾਜੀ, ਉਹਦਾ ਐਵੇਂ ਨਾ, ਉਹ ਐਵੇਂ ਗੱਲਾਂ ਉਹ
ਹਾਂਜੀ, ਕਿਉਂ ਕਿ ਇਹਨੂੰ ਖਰਾਬ ਕਰਨਾ। ਹਾਂਜੀ, ਉਹ ਨਾ ਮੁੜ ਕੇ ਚੰਗੇ ਲੱਗੀਦਾ ਸੀ, ਉਹ ਮਹੀਂ ਦਾ ਰੇਟ ਲਾਈਏ, ਗਾਹਕ ਫੋਨ ਕਰੀ ਜਾਵੇ, ਉਹਦੇ ਨਾਲ ਚੱਲ ਜਣੀ ਹੁਣ ਠੰਡੇ।
ਨਾ ਨਾ ਨਾ।
ਚਲੋ ਮੈਂ ਕਿਹਾ ਵੀਡੀਓ 'ਚ ਕੋਈ ਨਹੀਂ, ਅਗਲੇ ਨੇ ਵੀ ਲੈਣਾ ਬਲੇ ਜਿਹਨੇ।
ਹਾਂਜੀ ਹਾਂਜੀ ਹਾਂਜੀ।
ਵੇਖੋ ਭਾਜੀ ਕੱਦ ਝੋਟੀ ਦਾ, ਝੋਟੀ ਗਾਂ ਤਿਆਰ ਹੋਈ ਏ, ਨਿਕਲ ਆਵੇ ਸੱਚੇ ਪਾਤਸ਼ਾਹ ਦੀ ਮਿਹਰ ਨਾਲ। ਪੂਰਾ 1.5 ਮਹੀਨਾ ਹੋਇਆ ਵਾ, ਪਤਾ ਨਹੀਂ ਖਾਲੀ ਨਿਕਲਦੀ ਸੂਣ ਵਾਲੀ ਨਿਕਲਦੀ ਆ।
ਅਸੀਂ ਭਾਜੀ ਖਾਲੀ ਰੇਟ ਲਾਣੀ, ਉਹਨਾਂ ਗਾਰੰਟੀ ਫੁੱਲ ਦਿੱਤੀ ਸਾਨੂੰ ਤੇ ਤਾਂ
ਬਿਲਕੁਲ।
ਹਾਂਜੀ, ਪਿੰਡੋਂ ਲਈ ਆ ਝੋਟੀ ਇੱਕ 30 35 ਦੀ ਆ, ਉਹ ਝੋਟੀ ਦੇ ਦਾਂਗੇ 65,000 ਰੁਪਏ ਦੀ।
ਸੁਣਨ ਲਈ ਪਿੰਡੋਂ ਲਈ ਆ।
ਹੂੰ।
ਹਾਂਜੀ, 65,000 ਦੀ ਦੇ ਦਾਂਗੇ,
ਬੱਲੂ ਹੋਏਗਾ।
60,000 ਦੇ ਦਈਏ।
ਲੈ ਠੀਕ ਹੈ ਫਿਰ ਤਾਂ ਜਾਣ ਦੋ।
60 ਦੀ ਦੇ ਦਾਂਗੇ ਯਾਰ। ਸੰਦੀਪ ਸਿੰਘ ਝੋਟੀ 'ਚ ਨਹੀਂ ਕੋਈ ਸ਼ੱਕ।
ਹਾਂਜੀ,
ਕਿ ਹੋਰ ਥੱਲੇ ਜਾਣਾ?
ਵੇਖ ਲਓ ਤੁਹਾਡੀ ਮਰਜ਼ੀ ਹੈ ਜੇ ਤੇ ਵੇਖ ਲਓ।
ਵੇਖ ਲਾ, ਬੜੇ ਦਿਨਾਂ ਬਾਅਦ ਵੀਡੀਓ ਬਣਾਈ ਆ, ਕੋਈ ਚੱਕਰ ਨਹੀਂ।
ਤਿੰਨ ਤਿੰਨ ਛੱਡ ਦੋ।
ਚੱਲ 55 ਦੀ ਦੇ ਦਾਂਗੇ।
55
ਚੱਕੜੇ ਟਾਈਮ ਸੇ ਪਹਿਲੇ ਹੀ।
ਠੀਕ ਆ ਹੁਣ।
ਬਿਲਕੁਲ ਸਹੀ ਆ। ਨਹੀਂ ਨਹੀਂ, ਠੀਕ ਆ ਬਾਈ ਜੀ।
ਨਹੀਂ, ਜਦੋਂ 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 ਕੰਮ ਛੱਡ ਦੇ ਨਾ, ਮਜ਼ਾ ਕਿਹਦਾ ਮਾਨਦਾਨ ਕਰਦੇ ਆ।
ਹਾਂ। ਨਹੀਂ ਨਹੀਂ ਨਹੀਂ, ਠੀਕ ਆ ਬਿਲਕੁਲ।
ਭਾਜੀ ਇੱਧਰ ਵੇਖੋ,
ਨਹੀਂ ਹੁੰਦਾ ਕੀ 55 ਜੇ ਕੁਛ ਨਹੀਂ ਆਉਂਦਾ ਜੀ।
55,000 ਦੀ ਦੇ ਦਾਂਗੇ।
ਆਹ ਕੁਝ ਨਹੀਂ ਹੁੰਦਾ ਭਾਜੀ ਆ।
ਨਾ ਨਾ।
ਅੱਛਾ, ਆਪਣੇ ਕੋਲ ਭਾਜੀ ਹੁਣੀ ਇੱਥੇ ਖਲੋਤੇ ਸੀ, ਉਦੋਂ ਉਹਨਾਂ ਬੰਦਿਆਂ ਮੈਂ ਲਈ ਸਾਡੇ ਤੋਂ, ਬੱਚਾ ਮਹੀਂ ਦਾ ਮਗਰ ਬੱਝਾ ਸੀ, ਸਾਰੀ ਮਹੀਂ ਚੁੰਗਿਆ ਸੀਗਾ।
ਹਾਂ ਹਾਂ।
ਉਹ ਦੋਹਰੇ ਬੱਚਾ ਲਾ ਕੇ ਮਹੀਂ ਪਸਮਾਤੀ ਕਿ ਸੋਹਣੀ ਲੱਗੇ।
ਅੱਛਾ। ਹਾਂ।
ਉਹ ਜੋ ਕੱਟੀ ਕੋਈ ਦੋਵਾਂ ਦੀ ਗਿਣ ਲੈ, ਢਾਈਆਂ ਦੀ ਗਿਣ ਲੈ, ਮਹੀਨੇ ਦੀ ਗਿਣ ਲੈ, ਜਿੰਨੇ ਦੀ ਮਰਜ਼ੀ ਗਿਣ ਲੈ।
ਅੱਛਾ, ਉਹ ਸਾਹਮਣੇ। ਹਾਂ।
ਦੁੱਧ ਮਹੀਂ ਥੱਲੇ 6 ਕਿਲੋ ਖੁੱਲਾ ਡੋਲਾ ਜੋ।
ਖੋਲੋ ਜੀ ਵੀ।
ਖੋਲ ਬੱਲੂ ਮਹੀਂ ਵਿਖਾ।
ਲਾ ਵੀ ਯਾਰ ਕੰਮ ਮਾਲ ਜੀ, ਲਓ ਯਾਰ।
ਲਓ ਜੀ, ਵੇਖੋ ਕਰਾ ਦੇ।
ਹੁਣ ਨਾ 11 ਵਜੇ ਮਹੀਂ ਸਾਰੀ ਬੱਚਾ ਚੁੰਗਿਆ ਸੀਗਾ। ਆ ਦੋਹਰੇ ਥਾਂ ਥੋੜ ਮਹੀਂ ਦਾ ਵਿਖਾਲਤਾ ਪਸਮਾ ਕੇ ਤਾਂ ਹੀ ਚੱਡੀ ਫੂਕੀ ਸਾਰੀ ਸਾਰੀ ਮਹੀਂ ਚੰਘਾਤੀ ਬੱਚੇ ਨੇ, ਮਗਰ ਨਾ ਬੱਚਾ ਸਾਰਾ ਚੁੰਗਿਆ ਮਹੀਂ ਨੇ।
ਆ ਵੇ ਵਿਖਾ ਹੜ ਬੋਲੇ ਮਾੜੇ ਨੇ। ਬਸ ਠੀਕ। ਕੱਟੀ ਜਾਣਾ।
ਦੁੱਧ। ਹਾਂਜੀ, ਦੁੱਧ 6 ਕਿਲੋ ਮਹੀਂ ਥੱਲੇ। ਇਹ ਕੱਟੀ ਜੋ ਭਾਜੀ ਮਗਰ ਬੱਧੀ ਤਾਂ ਸਾਰੀ ਚੁੰਗਿਆ।
ਕੱਟੀ ਕੱਟੀ।
ਹਾਂਜੀ ਹਾਂਜੀ, ਇਹ ਭਾਜੀ ਉਹਦਾ ਅੱਛਾ
ਹੋਰ ਮਾੜਾ।
ਠੀਕ ਆ।
ਬਸ ਠੀਕ ਹੈ,
ਕੱਟੀ ਭਾਜੀ ਇਹਦੀ ਆਹ ਵਾ, ਵੇਖ ਲਓ। ਦੁੱਧ ਮਹੀਂ ਕੱਲ ਹੀ ਆਪਣੇ ਕੋਲ ਆਈ ਆ, 8 ਕਿਲੋ ਬਣਾ ਜੂਗੀ 2-3 ਦਿਨ ਸਾਂਭਿਆ।
ਚਲੋ
ਭਾ ਛੋਟਾ ਮਹੀਂ ਦਾ ਤੇ ਬੱਚਾ ਮਗਰ ਕੱਟੀ ਜੋ, ਧਾਰ ਧੂਰ ਬਹੁਤ ਚੰਗੀ ਜੋ।
ਹਾਂਜੀ ਫਿਰ
ਇਹਦਾ ਮੁੱਲ ਭਾਜੀ ਕਿਹੜਾ ਵੈਸੇ 2 ਲੱਖ ਰੁਪਈਆ ਵਾ, ਕੋਈ ਗੱਲ ਨਹੀਂ, ਜਿੰਨੇ ਦੀ ਕਿਸੇ ਵੀਰ ਨੂੰ ਚੰਗੀ ਲੱਗੂ ਦੇ ਦਾਂਗੇ। ਮੱਝ ਦੇ ਦਾਂਗੇ ਅੱਜ ਦੇ ਮੌਕੇ ਤੇ। ਚਲੋ ਅੱਜ ਵੋਟਾਂ ਬਾਟਾਂ ਵੀ ਆ, ਲੋਕਾਂ ਨੂੰ ਖੁਸ਼ੀ ਖਸ਼ੀ ਵੀ ਆ, ਕੋਈ ਜਿੱਤੇ ਵੀ ਆ, ਜਿੰਨਾ ਵਿਚਾਰਿਆਂ ਸਾਡੇ ਵਰਗੀਆਂ ਪਾਈਆਂ, ਸਾਡੇ ਹਰੇ ਵੀ ਆ ਬੰਦੇ, ਸਿੱਧੀ ਜਿਹੜੀ ਗੱਲ ਹਨਾ, ਆਪਾਂ ਜਿਹਨੂੰ ਪਾਈ ਉਹਦਾ ਨਾਂ ਹੀ ਨਹੀਂ ਆਇਆ ਵਿਚਾਰੇ ਦਾ ਸਵੇਰ ਤੋਂ ਗਾੜੀ ਆਪਾਂ, ਸਿੱਧੀ ਜਿਹੜੀ ਗੱਲ। ਆਹੋ ਠੀਕ ਆ ਗੱਲ, ਉਹ ਤੇ ਰਿਹਾ ਪਿੱਛੇ ਕਿਤੇ 5ਵੇਂ 7ਵੇਂ ਨੰਬਰ ਤੇ ਡੇਪਿਆ ਹੋਣਾ ਸੀ, ਕੀ ਕਰ ਸਕਦੇ ਆ, ਜਿੰਨੇ ਕੁ ਜੋਗੇ ਜ਼ੋਰ ਲਾਇਆ ਆਪਾਂ, ਜਿੰਨਾ ਕੁ ਜੋਗੇ ਜ਼ੋਰ ਲਾਇਆ ਸੀ।
ਆਹ ਗੱਲ ਉਹ ਸਾਡੇ ਕੀ ਬਾਤ ਕਰਦਾ ਐ ਹੀ ਆ ਬਸ, ਇਹ ਸੋਸ਼ਲ
ਹਾਂਜੀ, ਤੇ ਉਹਦੇ
ਨਹੀਂ,
ਮੀਡੀਆ
ਨਾਲ ਇਹ ਨਾ ਇਸੇ ਮੁੱਦੇ ਤੇ ਮੈਂ 65,000 ਦੀ ਦੇ ਦੇਣੀ। ਠੀਕ ਆ,
ਇਹ ਵੇਖ ਲਓ, ਪਿੰਜਰ ਨੇ ਕਹਿੰਦੇ ਜਿਹੜਾ ਬੰਦਾ ਹਾਰ ਗਿਆ ਨਾ ਉਹਦੇ ਮਤਲਬ ਉਹੀ ਨਾ ਤੁਹਾਡੇ ਇਲਾਕੇ ਦਾ
ਆ ਉਹਦੇ ਨਾਲ ਇਲਾਕੇ ਦਾ ਸੀ, ਉਹ 5ਵੇਂ ਨੰਬਰ ਤੇ ਆਇਆ ਸੀ ਤੇ ਆਪਣਾ ਬੂਥ ਵੀ ਗਾਇਆ, ਵੋਟਾਂ ਪਾਈਆਂ ਹੋਣਾ, ਸਾਡਾ ਥੋੜਾ ਕਸੂਰ ਕੋਈ ਨਹੀਂ, ਕੋਈ ਦੇ ਤੇਰਾ ਨਾਲ ਸੀ। ਤੇ 65 ਦੀ ਦੇ ਦਈਏ,
ਕਿੰਨੇ ਦੀ ਬੱਲੂ ਤੂੰ ਛੱਡ ਦੇ ਯਾਰ, ਤੇ ਤੇਰਾ
55,000 ਦੀ।
ਤੂੰ ਯਾਰ ਬਿਲਕੁਲ ਬਣਾ ਮਿੱਟੀ ਕਰਦਾ ਯਾਰ ਉਹਨੂੰ, ਤੂੰ ਉਧਰ ਮਿੱਟੀ ਕਰਦਾ।
50,000 ਦੀ,
ਹਾਂ ਠੀਕ ਆ ਹੁਣ।
45,000 ਦੀ।
ਦੇਖੋ ਠੀਕ ਆ, ਬਿਲਕੁਲ ਜਾਇਜ਼ ਆ।
ਚੱਲ ਇਸੇ ਦਾ ਗਾਂਹ ਤੇ ਪੈਣਗੀਆਂ ਨਾ, ਜਿਹੜਾ ਮੈਂ ਪਾਉਂਦਾ ਸਾਡੇ ਨਾਲ ਤੇ ਵੋਟ ਪਾ ਦੂ ਕੋਈ।
ਆਓ ਆਓ ਚੱਲ ਜਾਣ ਦੋ। ਇਹ ਕਿਹੜਾ ਜਿਹੜਾ ਪੰਜ ਨੰਬਰ ਦਾ ਆ, ਪੰਜ ਨੰਬਰ ਦੇ
ਉਹ ਸਾਰਿਆਂ ਤੋਂ ਐਂਡ ਤੇ ਸਮਝ ਲਾ ਆਗੇ।
ਮਤਲਬ ਸਮਝ ਕੇ ਲੈ ਲਿਆ ਜੀ ਯਾਰ।
ਆਹ 44 ਦੀ ਦੇ ਦਾਂਗੇ ਭਾਜੀ।
45,000 ਦੀ, 44,000 ਦੀ, ਆਹੋ 40 ਦੀ ਜਾਣ ਦੋ ਯਾਰ,
43 ਦੀ।
ਉਹ ਯਾਰ 42,000 ਦੀ ਮੈਂ ਦੇ ਦਾਂਗੇ ਜਿਹਨੇ ਲੈਣੀ।
ਬਸ ਲੈ ਲਓ। ਵੱਡੀ ਗੱਲ ਵੇਖ ਲਓ ਕਿੱਥੇ।
ਭਾਜੀ ਜਾਇਜ਼ ਰੇਟ ਵਾ।
ਹਾਂ ਨਹੀਂ ਠੀਕ ਆ।
ਹਾਂਜੀ,
ਆਹਾ
ਆ ਵੈੜੀ ਭਾਜੀ ਪਹਿਲੇ ਸੂਏ ਆ ਜੇ, ਸੂਈ
ਗੱਬਣਾ।
ਨਹੀਂ ਸੂਈ ਪਰਸੋਂ ਦੀ,
ਸੂਈ ਸੂਈ ਜੀ।
ਅੱਛਾ
ਵੇਖੋ ਜੀ,
ਮਗਰ ਵਸ਼ੀ,
ਕਿੰਨਾ ਦੁੱਧ ਹੈ ਹੁਣ?
ਦੁੱਧ 15 ਕਿਲੋ ਤਿਆਰ ਵਸ਼ੀ ਥੱਲੇ, ਉਹ ਮਗਰ ਵਸ਼ੀ ਜੋ ਸੂਈ ਨੂੰ ਚੌਥਾ ਦਿਨ ਹੋਇਆ।
ਚੱਲ ਬੱਲੂ ਖੋਲ।
ਆ ਵੇਖੋ ਕੱਚਾ ਡਈ ਗੰਦ ਮਾਰ ਚੌਗੀ ਜੋ।
ਬਸ ਠੀਕ ਆ। ਚਵਾਰ ਜਾਂਦਾ
ਹਾਂਜੀ
ਚਾਰ ਦੰਦ।
ਵੇਖੋ।
ਜਿਹੜਾ ਪੀਸ ਲਾਉਣਾ ਚੰਗਾ ਟੌਪ ਦਾ ਕੱਢ ਕੇ ਲਾਉਣਾ ਭਾਜੀ।
ਹਾਂ ਬਸ ਬਸ ਬਸ,
ਹਾਂ,
ਵੇਖੋ ਵਸ਼ੀ ਭਾਜੀ, ਹੈ ਕਿ ਨਹੀਂ ਵਸ਼ੀ?
ਨਹੀਂ ਠੀਕ ਆ, ਓਕੇ ਓਕੇ। ਨਜ਼ਾਰੇ ਦਾ ਨਹੀਂ ਬੈਠ ਹੋ।
15 ਕਿਲੋ ਬੋਲੀ ਆ ਵਸ਼ੀ ਕੋ, ਚੌਥਾ ਦਿਨ ਸੂਈ ਨਾ ਮਗਰ ਵਸ਼ੀ ਆ।
ਆ ਜਾ ਬੱਲੂ।
ਬਹੁਤ ਚੰਗਾ ਦਾਣਾ ਭਾਜੀ। ਹਾਂਜੀ, ਇਹਦੇ ਵਿੱਚ ਭਾਜੀ ਜਾਇਜ਼ ਕਰਾਂਗੇ ਮਾਲ ਵੇਖੀ, ਰੇਟ ਕਰਕੇ ਸਾਨੂੰ ਲੋਕ ਡੀਕਦੇ ਰਹਿੰਦੇ।
ਬਸ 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 ਜੀ ਬਸ।
ਹਾਂਜੀ, ਤੇ ਮਾਲ ਵਿਕਦਾ ਜਾਂਦਾ ਨਾਲੋਂ ਨਾਲ ਹੀ।
ਆਪਾਂ ਨਹੀਂ ਰੇਟ ਜਾਇਜ਼ ਕਰਾਂਗੇ ਤੇ ਫੇਰ ਹੀ ਗੱਲ ਬਣਨੀ ਆ, ਗੱਲ ਹੈਗੀ ਆ।
ਭਾਜੀ ਉਹ ਮੈਂ ਪਿਓਰ ਨੀਲੀ ਰਾਵੀ ਦੀ ਸਾਰੀਆਂ ਨਿਸ਼ਾਨੀਆਂ ਪੂਰੀਆਂ ਭਾਅ ਨਾਲ ਦੇਤੀ ਬੰਦਿਆਂ ਨੂੰ, ਤਾਂ ਮੈਂ ਉਸ ਲਈ ਵੇਖੀ
ਹਾਂ ਚਲੋ ਕੋਈ ਨਹੀਂ। ਹਾਂਜੀ ਫਿਰ
ਵਸ਼ੀ ਭਾਜੀ ਚਾਰ ਦੰਦ ਵਾ, ਭਾਵੇਂ 75,000 ਮੰਗੀ ਜਾਓ, ਹੁਣ 70,000 ਮੰਗੀ ਜਾਓ। ਥਾਣ ਭਾਜੀ ਜੇ ਕਿਤੇ ਬੱਚਾ ਲਾ ਦਈਏ ਨਾ ਤੇ ਇਹਨਾਂ ਨਾਲ ਹੀ ਹੋਰ ਸ਼ਿੰਗਾਰ ਦਿੰਦੀ ਹੈ, ਐਡਾ ਐਡਾ ਥਾਣ ਹੋਰ ਕਰਦੀ ਆ। ਵਸ਼ੀ 60,000 ਦੀ ਦੇ ਦਾਂਗੇ।
55,000 ਦੀ ਭਾਈ ਦੇ ਦਾਂਗੇ।
ਚਲੋ ਠੀਕ ਆ, ਬਸ ਜਾਣ ਦੋ,
ਹਾਂਜੀ,
ਠੀਕ ਆ, 5000 ਰੁਪਏ ਛੋਟ ਕਰਦੇ ਆ।
ਜਾਣ, ਬਸ ਜਾਣ ਦੋ, ਜਾਣ
ਹਾਂ,
ਹੋਰ ਛੋਟ ਛਾਟ ਕਰ ਦਾਂਗੇ,
ਹੋਰ ਕਿਦਾ ਮਾਨਤਾਨ ਖੁੱਲਾ ਕਰ ਦਾਂਗੇ ਕੋਈ।
ਦੋ ਹੀ ਜਾਣ ਦੋ।
53 ਦੀ ਦੇ ਦਾਂ।
ਚਲੋ 53,000 ਦੀ।
ਚਲੋ ਠੀਕ ਆ।
ਤੇ ਆਹਾ
ਇਹ ਭਾਜੀ ਆ ਗਈ ਜੋ ਆਪਣੇ ਕੋਲ ਗਰਮੀਆਂ ਵਾਲਾ ਤੋਹਫਾ ਫਰਿੱਜ।
ਗੱਬਣ, ਗੱਬਣ
ਆਹ ਤਾਂ ਫਰਿੱਜ ਹੀ ਆ ਭਾਜੀ।
ਨਹੀਂ ਨਹੀਂ, ਜਿੱਦਾਂ ਹੁਣ ਭੈਣ ਜੋ ਦੁੱਧ ਰੱਖਿਆ ਸਵੇਰੇ ਫਰਿੱਜ ਖਰਾਬ ਹੋ ਗਿਆ, ਫੁੱਟ ਗਿਆ, ਕਿਸੇ ਨੇ ਮੁੱਲ ਲਿਆਂਦਾ, ਉਹ ਤੇ ਮਰਿਆ ਗਿਆ ਵਿਚਾਰਾ, ਚਾਹ ਹੋ ਗਿਆ।
ਕੋਈ। ਹਾਂ, ਉਹ ਕੰਮ ਹਾਂ ਮਾਰਿਆ ਗਿਆ ਬਿਲਕੁਲ।
ਇਹ ਭਾਜੀ ਬਾਹਲੀ ਚੰਗੀ ਵੈਰਾਈਟੀ ਆ, ਖੋਲ
ਅੱਛਾ
ਦੇਖੋ ਭਾਈ, ਸੀਲ ਠੰਡੀ ਬੜੀ ਵੇਖ ਇਹਦਾ।
ਕੇ ਵਿਖਾ। ਦੁੱਧ ਵੀ 6 ਕਿਲੋ ਜੋ।
6 ਕਿਲੋ ਦਾ
ਖੋਲ ਓਏ ਤੋਰ ਇਹਨੂੰ।
ਬੱਲੂ ਖੋਲ ਖੋਲ, ਵੇਖੋ ਕਰਾਂ ਦੇ 6 ਕਿਲੋ ਦੁੱਧ
ਕਰਮ ਵਾਲੀ।
ਹਾਂਜੀ, ਨੇ ਬੱਚਾ ਨਹੀਂ ਤਾਂ ਹੈਗਾ, ਤੋਕੜ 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 ਬੈਠ, ਤੋਕੜ ਤੋਕੜ।
ਤੇ ਬੱਚੇ ਦਾ ਹੈ ਨਹੀਂ, ਬੱਚਾ ਹੈ ਨਹੀਂ। ਤੋਕੜਾ ਤੋਕੜਾ ਜੀ ਵੇਖੋ,
ਇਹਨੂੰ ਜਦੋਂ ਮਰਜ਼ੀ ਚੋ ਤੇ ਦੁੱਧ ਚੋ ਤੇ ਪੀਓ, ਨਜ਼ਾਰੇ ਲਓ। ਦੁੱਧ 6 ਕਿਲੋ ਭਾਜੀ ਵੇਖੋ, ਤੇ ਸੀਲ ਠੰਡੀ, ਇੰਨੀ ਕੋਈ ਗੱਲ ਨਹੀਂ ਕਰਨ ਵਾਲੀ।
ਬਸ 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 ਠੀਕ।
ਲੈ ਆ ਬੱਲੂ ਸ਼ਾਮ ਇੱਥੋਂ ਮੋੜ ਲਾ, ਇੱਥੋਂ ਲੈ ਆ, ਮੋੜ ਲਿਆ, ਮੋੜ ਲਿਆ, ਮੋੜ ਬੰਦ ਹੋ ਜਾਂਦਾ।
ਇੱਥੇ ਮੋੜ ਲਾ, ਇੱਥੇ ਘੁਮਾ ਲੈ।
ਹਾਂਜੀ, ਗਰਮੀ ਬੜੀ ਆ ਭਾਜੀ।
ਗਰਮੀ ਬੜੀ ਟੈਂਪਰੇਚਰ।
ਭਾਜੀ ਬਹੁਤ ਚੰਗੀ ਆ, ਦੁੱਧ ਬੈਠ ਥੱਲੇ 6 ਕਿਲੋ ਆ, ਗਾਂ ਲੱਗੀ ਆ, ਪਤਾ ਨਹੀਂ ਨਿਕਲੇ ਕਿ ਨਾ ਨਿਕਲੇ।
ਠੀਕ ਹੈ, ਬਸ ਠੀਕ ਹੈ ਜੀ।
ਕੋਈ ਰੱਸੀ ਨਹੀਂ ਪਾਉਣੀ, ਕੋਈ ਕੱਖ ਨਹੀਂ ਪਾਉਣਾ, ਐਵੇਂ ਚੋਣੀ ਆ। ਜੇ ਇਹਦੀ ਕੋਈ ਸੇਵਾ ਕਰ ਲੇਗਾ ਤੇ ਆਹ ਚਿੱਚੀ ਚੁਚੜੀ ਪਈ ਮਾਰਤੀ ਆ, ਦੁੱਧ 8 ਕਿਲੋ ਕਰ ਦੂਗੀ।
ਚਲੋ ਠੀਕ।
ਰੇਟ ਇਹਦਾ 15,000।
15 ਬੱਲੂ ਪਿੰਡ
ਹਾਂਜੀ,
ਹਾਂਜੀ, 12,000 ਦੀ ਭਾਈ ਦੇ ਦਾਂਗੇ।
ਦੱਸ ਦੇ ਹੋਰ ਪਿੰਦਾ ਜੀ
ਹਾਂ ਨਾ,
ਵੇਖ ਲੈ ਯਾਰ, ਤੂੰ ਆਪ ਹੀ ਕਰ ਲੈ।
10,000 ਦੀ ਜਾਣ ਦੋ ਯਾਰ,
ਚਲੋ ਯਾਰ ਫਿਰ ਕੀ,
ਚਲ ਜਾਣ ਦੋ ਜੀ, ਸਿੱਧੀ ਗੱਲ,
ਜਾਣ ਦੋ। ਮਹਾ
ਠੀਕ ਆ, ਦੇ ਦਾਂ
ਸਿੱਧੀ ਗੱਲ ਆ ਯਾਰ।
ਤੇ ਦੇ ਅੱਗੇ ਵੈਸੇ ਬੜਾ ਬੁਰਾ ਹਾਲ ਹੋ ਗਿਆ ਉਹਨਾਂ ਵਿਚਾਰਿਆਂ ਦਾ।
ਦੇ ਦਾਂ, ਕੋਈ ਗੱਲ ਨਹੀਂ, ਚਲ ਕੋਈ ਨਾ, ਫਿਰ ਕੀ ਹੋਇਆ, ਪੰਜਾਬ ਦੀ ਗੱਲ ਇਦਾਂ ਦੀ ਆ।
ਆਪਾਂ ਛੱਤਰ ਜ਼ਰੂਰ ਖਾਵਾਂਗੇ।
ਆ ਭਾਜੀ ਪਿਓਰ ਸਾਹੀਵਾਲ ਬੱਲੂ ਬਾਹਰ ਕੱਢ ਕੇ ਵਿਖਾ।
ਚਲੋ ਲਓ ਜੀ।
ਕੱਲ ਦੀ ਸੂਈ ਭਾਜੀ, ਮਗਰ ਵੱਛੀ ਜੋ ਬੋਲਾ ਬੈਠ ਦੇ ਥੱਲੇ ਕੋਈ 10 ਹੋ ਜੇ, 11 ਹੋ ਜੇ, 10 ਕਿਲੋ ਹੋ ਜੇ, ਬੋਲਾ ਇੰਨਾ ਖੁੱਲਾ ਡੁੱਲਾ ਤੇ ਸੀਲ ਰੱਜ ਕੇ, ਪਿਓਰ ਸਾਹੀਵਾਲ ਵਾ, 15 ਕਿਲੋ ਦੁੱਧ ਚਵਾਜੂ।
ਹਾਂਜੀ, ਇੰਨਾ ਹੈਗਾ ਬੋਲ ਬੋਲ। ਲਓ ਜੀ, ਬਸ ਠੀਕ ਆ। ਸਾਹੀਵਾਲ ਪਿਓਰ ਆ ਦੇਖੋ ਥਣ ਲੇਵਾ।
ਵੇਖੋ ਲੇਵਾ ਥਣ ਤੇ ਠੰਡੀ ਬੜੀ।
ਬਸ ਠੀਕ ਆ,
ਹਾਂਜੀ, ਠੰਡੀ ਬੜੀ ਭਾਜੀ,
ਜਵਾਬ ਉਹਦਾ ਉਂਗਲ ਮੋੜੀ ਦਾ ਧਾਰਾ।
ਮੋਟੀ ਧਾਰ ਭਾਜੀ, ਪਿਓਰ ਸਾਹੀਵਾਲ, ਐਵੇਂ ਬੱਚਾ ਲਾ ਕੇ ਭਾਵੇਂ ਥੱਲੇ ਬੈਠੇ ਰਹੋ, ਇਹੋ ਜਿਹੀ ਨਹੀਂ ਕੋਈ ਗੱਲ, ਕੋਈ ਗਰਮ ਨਹੀਂ, ਕੋਈ ਗੱਲ ਨਹੀਂ, ਬਾਤ ਨਹੀਂ।
ਠੀਕ ਆ।
ਵੇਖੋ ਠੰਡੀ ਠੰਡੀ ਭਾਜੀ, ਇਹ ਵੀ ਬਰਫ ਜੂ, ਕਿਉਂ ਸਾਹੀਵਾਲ ਗਾਂ ਲੱਭਦੀ ਬੜੀ ਘੱਟ ਵਾ।
ਬਸ ਐ ਨਜ਼ਾਰੇ ਆ ਵੇਖ। ਬੋਲੋ।
ਇਹਦਾ ਮੁੱਲ ਹੈਗਾ ਜੋ 42,000 ਰੁਪਈਆ, ਤੇ ਆਪਾਂ ਦੇ ਦਾਂਗੇ 38,000 ਦੀ।
ਹਾਂ, 38,000 ਦੀ,
ਹਾਂਜੀ,
ਚਲੋ ਹੋਰ ਹਜ਼ਾਰ ਮਾਨ ਕਰ ਦਾਂਗੇ, ਇਹ ਚ ਗੁੰਜਾਇਸ਼ ਥੋੜੀ ਆ।
36,000 ਜਾਣ ਦੋ, 35,000 ਲਵੇ ਲੋ, ਮੂੰਹ ਦੀ ਗੱਲ ਆ।
ਚਲੋ 35 ਦੀ ਦੇ ਦਾਂਗੇ। ਹਾਂਜੀ, ਆ 35 ਦੇ ਦਾਂਗੇ, ਕੋਈ ਗੱਲ
ਹਾਂ,
ਚਲੋ ਬਸ ਠੀਕ।
ਨਹੀਂ।
ਦੇਖੋ ਜੀ, ਤਿੰਨ ਮੱਝਾਂ ਤੇ ਤਿੰਨ ਗਾਵਾਂ, ਬਾਕੀ ਤੁਹਾਡਾ ਹੱਕ ਬਣਦਾ ਚੁਆਈ ਕਰਨਾ ਨਾ ਭਾਜੀ।
ਤੇ ਹਾਂਜੀ, ਮੈਂ ਕਿਹਾ ਵੀ ਭਾਜੀ ਆਣ ਕੇ ਚੋ ਚੋ ਕੇ ਤਸੱਲੀਆਂ ਕਰ ਕਰਕੇ ਖੜਨ, ਭੂਰ ਛੱਟੇ ਦੀ ਮੇਰੀ ਗਰੰਟੀ,
ਹਾਂਜੀ,
ਨਹੀਂ ਬਾਕੀ ਗਰੰਟੀ ਭਾਜੀ ਹੋਰ
ਠੀਕ ਆ ਨਾ? ਪੂਰਾ ਪੰਪੂ ਪੰਪੂ ਕਰਕੇ ਖੰਡ ਕੇ, ਇਹ ਕੋਈ ਲਾਮਾ ਥੋੜਾ ਲੈਣਾ।
ਬਸ ਠੀਕ।
ਜੇ ਰੁਪਈਏ ਲਾਏ ਆ ਨਾ ਤਾਂ ਥਾਣੇ ਨੂੰ ਆਉਣਗੇ, ਭੈਣ ਚੋ ਵੀ ਪੰਗਾਲੇ ਵਾਂਗੂ ਚੱਲਦੇ ਆ, ਤੇ ਗਾੜੀ ਅਗਲੇ ਦੇ ਘਰ ਕਿਸਮਤ ਹਨਾ।
ਨਾ ਨਾ ਨਾ, ਚਲੋ ਬਿਲਕੁਲ ਬਿਲਕੁਲ,
ਆ ਵੀ ਵਛੀ ਕੱਲ ਦੀ ਸੂਈ ਆ, ਇਹਦਾ ਮੁੱਲ 10,000 ਦਾ ਕੀ ਆਉਣ ਡਿਆ, ਤੇ ਵਛੀ ਉਹ ਵੀ ਬਾਹਲੀ ਚੰਗੀ ਆ ਤੇ ਝੋਟੀ ਬਾਹਲੀ ਚੰਗੀ ਆ।
ਕੁਛ ਨਹੀਂ,
ਆ ਗਾੜੀ ਆਪਾਂ ਤੇ ਚੰਗੀਆਂ ਕਹਿਣੀਆਂ ਕਹਿਣੀਆਂ, ਕਿਸੇ ਨੇ ਆਪਣੀ ਮਰਜ਼ੀ ਕਰਕੇ ਲੈਣੀ, ਠੀਕ ਆ।
ਬਸ ਠੀਕ,
ਆ ਕਿਹੜੇ ਮਰਜ਼ੀ ਕਰਕੇ ਲੈਣਾ ਆਪਣਾ ਮਾਲ ਭਾਜੀ, ਆ ਗੱਲ ਹੈਗੀ
ਹਾਂਜੀ,
ਬਿਲਕੁਲ।
ਆ।
ਤੇ ਮਾਲ ਆਪਣੇ ਕੋਲ ਡੇਲੀ ਆਉਂਦਾ ਵਾ, ਚੰਗਾ ਵੀ ਆਉਂਦਾ ਵਾ ਤੇ ਮਾੜਾ ਵੀ ਆਉਂਦਾ ਵਾ, ਵੱਡਾ ਵੀ ਆਉਂਦਾ ਤੇ ਛੋਟਾ ਵੀ ਆਉਂਦਾ।
ਹਾਂਜੀ ਹਾਂਜੀ, ਹੂੰ,
ਆਪਣਾ ਤਾਂ ਇਹੋ ਜਿਹਾ ਅੱਡਾ ਵੀ ਇੱਥੇ ਗਾਂ ਵੀ ਮਿਲੂ ਤੇ ਮਹੀਂ ਵੀ ਮਿਲੂ, ਇੱਥੇ ਹਰ ਵੈਰਾਈਟੀ ਮਿਲੂ, ਤੋਕੜ ਵੀ ਮਿਲੂ
ਨਹੀਂ ਬਸ।
ਹਰ ਹਰ ਤੋਕੜ ਤੋਕੜਾ ਗੱਬੜਾ ਵੀ ਮਿਲਣਗੀਆਂ ਤੇ ਹੁਣ।
ਤੇ ਸੱਜਰ ਵੀ ਮਿਲੂ।
ਹੂੰ ਹੂੰ ਹੂੰ,
ਇੱਥੇ ਇਹ ਨਹੀਂ ਨੜੀਆਂ ਹਰਿਆਣੇ ਦੀਆਂ ਆਉਣੀਆਂ, ਸਾਰੀਆਂ ਆਉਣਗੀਆਂ।
ਹਾਂ, ਸਾਰੇ ਮੰਨ।
ਤੇ ਆਪਣਾ ਨਾਂ ਹੈਗਾ ਜੋ ਭਿੰਦਾ, ਤੇ ਪਿੰਡ ਹੈਗਾ ਜੋ ਧਵਾਨ, ਤੇ ਜ਼ਿਲ੍ਹਾ ਹੈਗਾ ਜੋ ਗੁਰਦਾਸਪੁਰ, ਤਹਿਸੀਲ ਹੈਗਾ ਜੀ ਜੋ ਹੈਗੀ ਜੋ ਬਟਾਲਾ, ਤੇ ਨੇੜੇ ਅਲੀਵਾਲ ਦੇ ਤੇ ਦਲਮ ਦੇ। ਤੇ ਨੰਬਰ ਹੈਗਾ ਜੋ ਆਪਣਾ 95924 ਤੇ 27529, 95924 ਤੇ 27529।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਾਰੇ ਵੀਰਾਂ ਨੂੰ।